ਉਧਰ ਪੰਜਾਬ ਦੇ ਵਿੱਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਦੇ ਲਈ ਪੁਲਿਸ ਪੂਰੀ ਤਰ੍ਹਾਂ ਪੱਬਾਂ ਭਾਰ ਦਿਸ ਰਹੀ ਹੈ, ਜਿਸ ਦੇ ਚੱਲਦੇ ਪਠਾਨਕੋਟ ਪੁਲਿਸ ਦੇ ਵੱਲੋਂ ਗੁਆਂਢੀ ਸੂਬੇ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੀ ਸਰਹੱਦ ਉੱਤੇ ਸੱਤ ਨਾਕੇ ਲਗਾਏ ਗਏ ਨੇ। ਤਾਂ ਉੱਥੇ ਦੂਜੇ ਪਾਸੇ ਆਪਰੇਸ਼ਨ ਕਾਸੋ ਤਹਿਤ ਵੱਖ-ਵੱਖ ਥਾਵਾਂ ਉੱਤੇ ਸਰਚ ਆਪਰੇਸ਼ਨ ਵੀ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਪਠਾਨਕੋਟ ਪੁਲਿਸ ਦੇ ਵੱਲੋਂ ਚੌਂਕੀ ਕੈਂਟ ਰੇਲਵੇ ਸਟੇਸ਼ਨ ਵਿਖੇ ਸਰਚ ਆਪਰੇਸ਼ਨ ਚਲਾਇਆ।
ਜੀ, ਇਹ ਅੱਜ ਕੈਸੋ ਕੀਤਾ ਜਾ ਰਿਹਾ। ਇਹ ਕੈਂਟ ਰੇਲਵੇ ਸਟੇਸ਼ਨ ਹੈ, ਇਸ ਤਰ੍ਹਾਂ ਹੀ ਸਿਟੀ ਰੇਲਵੇ ਸਟੇਸ਼ਨ 'ਚ ਵੀ ਕੀਤਾ ਜਾ ਰਿਹਾ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਗਵਰਨਮੈਂਟ ਆਫ ਪੰਜਾਬ ਦੀ ਜਿਹੜੀ ਪਹਿਲ ਹੈ, ਉਹਦੇ ਅੰਤਰਗਤ ਜਿਹੜੀ ਪੰਜਾਬ ਪੁਲਿਸ ਹੈ ਉਹ ਸਪੈਸ਼ਲ ਕੈਂਪੇਨ ਚਲਾ ਰਹੀ ਹੈ ਨਾਰਕੋਟਿਕਸ ਦੇ ਅਗੇਂਸਟ, ਅਤੇ ਉਹਦਾ ਹੀ ਇੱਕ ਇਹ ਅੱਜ ਪਾਰਟ ਹੈ ਜਿਹਦੇ ਵਿੱਚ ਕੈਸੋ ਜਿਹੜਾ ਪੂਰੇ ਪੰਜਾਬ 'ਚ ਕੀਤਾ ਜਾ ਰਿਹਾ। ਅਤੇ ਆਪਾਂ ਅੱਜ ਇੱਥੇ ਸਿਟੀ ਕੈਂਟ ਰੇਲਵੇ ਸਟੇਸ਼ਨ 'ਚ ਮੌਜੂਦ ਹਾਂ, ਇੱਥੇ ਵੀ ਕੈਸੋ ਕੀਤਾ ਜਾ ਰਿਹਾ ਅਤੇ ਆਪਣੀ ਇੱਥੇ ਫੋਰਸ ਆਈ ਹੈ ਅਤੇ ਆਪਾਂ ਪੂਰੀ ਚੈਕਿੰਗ ਕਰ ਰਹੇ ਹਾਂ। ਅਤੇ ਇਹਦਾ ਮੇਨ ਉਦੇਸ਼ ਇਹੀ ਹੈ ਕਿ ਵੀ ਜਿਹੜੇ ਵੀ ਕੋਈ ਨਾਰਕੋਟਿਕਸ ਦੀ ਸਮਗਲਿੰਗ 'ਚ ਲੱਗੇ ਆ ਬੰਦੇ, ਉਹ ਕਿਸੇ ਵੀ ਪਾਸੋਂ ਜਿਹੜਾ ਉਹ ਭੱਜ ਨਾ ਸਕਣ ਅਤੇ ਆਪਾਂ ਕੋਈ ਵੀ ਐਸਾ ਏਰੀਆ ਨਾ ਛੱਡੀਏ, ਚਾਹੇ ਬੱਸ ਸਟੈਂਡ ਹੋਵੇ, ਰੇਲਵੇ ਸਟੇਸ਼ਨ ਹੋਵੇ, ਹੋਰ ਪਬਲਿਕ ਪਲੇਸਿਸ ਹੋਈਏ, ਉਹਨਾਂ ਸਾਰੀ ਲੋਕੇਸ਼ਨਸ 'ਤੇ ਆਪਾਂ ਰੈਂਡਮਲੀ ਚੈਕਿੰਗ ਕਰੀਏ। ਅਤੇ ਅੱਜ ਆਪਾਂ ਇੱਥੇ ਚੈਕਿੰਗ ਕਰ ਰਹੇ ਹਾਂ।
ਸਰ, ਕੁਛ ਚੀਜ਼ ਬਰਾਮਦਗੀ ਹੋਈ ਕਿਸੇ ਚੀਜ਼ ਦੀ ਤੱਕ ਚੈਕਿੰਗ?
ਜੀ, ਆਪਾਂ ਚੈਕਿੰਗ ਹਾਲੇ ਸਟਾਰਟ ਕੀਤੀ ਹੈ ਅਤੇ ਬਰਾਮਦਗੀ ਹੋਏਗੀ ਤੁਹਾਨੂੰ ਇਨਫੋਰਮ ਕਰ ਦਾਂਗੇ।
ਸਰ, ਇਸ ਤੋਂ ਇਲਾਵਾ ਜੇਕਰ ਨਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਨਾਕਿਆਂ ਤੇ ਕਿਵੇਂ ਜਿਹੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ?
ਕੀ ਕਹਿ ਰਹੇ ਹੋ ਜੀ?
ਨਾਕਿਆਂ ਤੇ ਕਿਵੇਂ ਦੇ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ ਕਿ ਚਾਹੇ ਚੈਕਿੰਗ ਅਭਿਆਨ ਤੋਂ ਇਲਾਵਾ ਜਿਹੜੇ ਹੈਗੇ ਨੇ?
ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਆਪਣੇ ਕੋਲ ਦੋ ਤਿੰਨ ਟਾਈਪ ਦੇ ਨਾਕੇ ਆ ਜੀ। ਇੱਕ ਤਾਂ ਹੈ ਆਪਣੇ ਕੋਲ ਇੰਟਰ ਸਟੇਟ ਨਾਕੇ, ਕਿਉਂਕਿ ਆਪਣੇ ਨਾਲ ਇੱਥੇ ਹਿਮਾਚਲ ਵੀ ਲੱਗਦਾ ਅਤੇ ਜੇ ਐਂਡ ਕੇ ਵੀ ਲੱਗਦਾ। ਦੂਸਰੀ ਕੈਟੇਗਰੀ ਹੈ ਇੰਟਰ ਡਿਸਟ੍ਰਿਕਟ ਨਾਕੇ, ਕਿਉਂਕਿ ਇੰਟਰ ਡਿਸਟ੍ਰਿਕਟ 'ਚ ਆਪਣੇ ਨਾਲ ਹੁਸ਼ਿਆਰਪੁਰ ਲੱਗਦਾ ਅਤੇ ਇੱਧਰੋਂ ਗੁਰਦਾਸਪੁਰ ਲੱਗਦਾ। ਤੀਸਰੀ ਕੈਟੇਗਰੀ ਹੈ ਸੈਕਿੰਡ ਲਾਈਨ ਆਫ ਡਿਫੈਂਸ ਦੇ ਨਾਕੇ, ਬੀਇੰਗ ਬਾਰਡਰ ਡਿਸਟ੍ਰਿਕਟ ਫਿਰ ਸਾਡੇ ਕੋਲ ਡਿਫੈਂਸ ਦੇ ਸੈਕਿੰਡ ਲਾਈਨ ਆਫ ਡਿਫੈਂਸ ਦੇ ਵੀ ਨਾਕੇ ਆ। ਅਤੇ ਤਿੰਨੋਂ ਕੈਟੇਗਰੀਜ਼ ਦੇ ਨਾਕਿਆਂ 'ਤੇ ਆਪਾਂ ਕਾਫੀ ਸਟਰੋਂਗਲੀ ਫੋਰਸ ਡਿਪਲੋਏ ਕੀਤੀ ਹੈ। ਜਿਹੜੇ ਜਿਹੜੇ ਵੀ ਸਾਡੇ ਨਾਕੇ ਆ ਉਹਨਾਂ 'ਤੇ ਆਪਾਂ ਜਿਹੜੀ ਹੈ ਫੋਰਸ ਹੈ ਉਹ ਸਫੀਸ਼ੀਐਂਟ ਨੰਬਰ ਉੱਥੇ ਡਿਪਲੋਏ ਕੀਤਾ ਤਾਂ ਕਿ ਉਹ ਜਿਹੜਾ ਨਾਕਾ ਉਹ ਆਪਣੇ ਆਪ 'ਚ ਸੈਲਫ ਸਫੀਸ਼ੀਐਂਟ ਹੋਵੇ ਕਿਸੇ ਵੀ ਕੰਟੀਜੈਂਸੀ ਨੂੰ ਐਡਰੈਸ ਕਰਨ ਲਈ। ਅਤੇ ਉਹਨਾਂ ਨਾਕਿਆਂ 'ਤੇ ਆਪਾਂ ਪੁਖਤਾ ਜਿਹੜੇ ਆ ਉਹ ਸੁਰੱਖਿਆ ਪ੍ਰਬੰਧ ਕੀਤੇ ਆ, ਜਿਹਦੇ ਵਿੱਚ ਸਭ ਤੋਂ ਪਹਿਲੇ ਉਹਨਾਂ ਕੋਲ ਜਿਹੜੇ ਵੈਪਨ ਹੈ ਉਹ ਸਾਰੇ ਆਪਾਂ ਇਨਸ਼ੋਰ ਕੀਤਾ ਕਿ ਮੈਕਸੀਮਮ ਨਾਕਿਆਂ 'ਤੇ ਆਪਾਂ ਏ ਕੇ ਫੋਰਟੀ ਸੈਵਨਸ ਦਿੱਤੀਆਂ, ਨਾਲ ਉਹਨਾਂ ਕੋਲ ਸਫੀਸ਼ੀਐਂਟ ਐਮੂਨੀਸ਼ਨ ਦਿੱਤਾ, ਟੈਕਟੀਕਲ ਪਾਊਚਿਸ ਵੀ ਜਿਹੜੇ ਆਪਾਂ ਉਹਨਾਂ ਨੂੰ ਦਿੱਤੇ ਆ। ਉਸ ਤੋਂ ਇਲਾਵਾ ਕੋਈ ਵੀ ਜਿਹੜਾ ਐਨਕਾਊਂਟਰ ਹੈ ਜਾਂ ਕੰਟੈਕਟ ਹੈ ਉਹਦੇ ਵਿੱਚ ਮੁਕਾਬਲਾ ਕਰਨ ਲਈ ਜਿੱਦਾਂ ਬੀ ਪੀ ਜੈਕਟਸ ਹੈ ਉਹ ਵੀ ਆਪਾਂ ਦਿੱਤੀਆਂ, ਨਾਈਟ 'ਚ ਆਪਾਂ ਉਹਨਾਂ ਨੂੰ ਡਰੈਗਨ ਲਾਈਟਸ ਦਿੱਤੀਆਂ। ਇਸ ਤੋਂ ਇਲਾਵਾ ਉੱਥੇ ਹਾਈ ਰੈਜ਼ੋਲਿਊਸ਼ਨ ਕੈਮਰਾਜ਼ ਲੱਗੇ ਆ, ਬੈਰੀਕੇਡਸ ਲੱਗੇ ਆ ਅਤੇ ਉੱਥੇ ਜੇ ਆਪਾਂ ਸਪੈਸ਼ਲ ਓਪਰੇਟਿਵਸ ਵੀ ਲਗਾਏ ਆ ਜਿਹੜੇ ਆਪਣੇ ਪਾਇਸ ਐਪ ਨਾਲ ਜਾਂ ਵਾਹਨ ਐਪ ਨਾਲ ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰਦੇ ਆ। ਅਤੇ ਆਪਾਂ ਹਰ ਪ੍ਰਕਾਰ ਨਾਲ ਜਿਹੜੇ ਉਹ ਨਾਕੇ ਆ ਸੈਲਫ ਸਫੀਸ਼ੀਐਂਟ ਬਣਾਇਆ ਕਿ ਆਪਣੇ ਪੱਧਰ 'ਤੇ ਉਹ ਕਿਸੇ ਵੀ ਮੁਕਾਬਲਾ ਕਰਨ ਲਈ ਤਿਆਰ ਰਹਿਣ।